ਅੰਮ੍ਰਿਤਸਰ ਵਿੱਚ ਹੋ ਰਹੀਆਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਵੋਟਾਂ ਜਿਹੜੀਆਂ ਨੇ ਪੈਣਾ ਸ਼ੁਰੂ ਹੋ ਚੁੱਕੀਆਂ ਨੇ। ਅੰਮ੍ਰਿਤਸਰ ਵਿੱਚ 85 ਵਾਰਡਾਂ ਨੂੰ ਵਿੱਚ ਜਿਹੜੇ ਨੇ ਉਹ ਵੋਟਾਂ ਜਿਹੜੀਆਂ ਨੇ ਉਹ ਪੈ ਰਹੀਆਂ ਨੇ, ਜਿਸ ਵਿੱਚ 400 ਤੋਂ ਵੱਧ ਉਮੀਦਵਾਰ ਜਿਹੜੇ ਨੇ ਆਪਣਾ ਜੋ ਵੋਟ ਅਤੇ ਖਾਸ ਤੌਰ ਤੇ ਆਪਣੇ ਜੋ ਉਮੀਦਵਾਰੀ ਤੇ ਦਾਅ ਖੇਡਦੇ ਹੋਏ ਨਜ਼ਰ ਆ ਰਹੇ ਨੇ। 8 ਲੱਖ ਤੋਂ ਵੱਧ ਜਿਹੜੇ ਨੇ ਵੋਟਰਾਂ ਵੱਲੋਂ ਅੱਜ ਮਤ ਦਾ ਇਸਤੇਮਾਲ ਜਿਹੜਾ ਹੈ ਕੀਤਾ ਜਾਵੇਗਾ। ਅਸੀਂ ਅੰਮ੍ਰਿਤਸਰ ਦੇ 1 ਨੰਬਰ ਵਾਰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਗੁਰਜੀਤ ਸਿੰਘ ਔਜਲਾ ਜੋ ਨੇ ਸੰਸਦ ਅੰਮ੍ਰਿਤਸਰ ਜਿਹੜੇ ਨੇ ਉਹ ਇੱਥੇ ਵੋਟ ਪਾਉਣ ਵਾਸਤੇ ਪਹੁੰਚੇ ਹੋਏ ਨੇ ਅਤੇ ਉਹਨਾਂ ਦੇ ਨਾਲ ਉਹਨਾਂ ਦਾ ਸਮੂਹ ਪਰਿਵਾਰ ਜਿਹੜਾ ਹੈ ਉਹ ਜ਼ਰੂਰ ਨਜ਼ਰ ਆ ਰਿਹਾ। ਹਾਲਾਂਕਿ ਗੁਰਜੀਤ ਸਿੰਘ ਔਜਲਾ ਵੱਲੋਂ ਜੋ ਸਿਆਸਤ ਦੀ ਸ਼ੁਰੂਆਤ ਕੀਤੀ ਗਈ ਸੀ ਤਾਂ ਇਸੇ ਵਾਰਡ ਦੇ ਵਿੱਚੋਂ ਹੀ ਉਹਨਾਂ ਵੱਲੋਂ ਆਪਣੀ ਸਿਆਸਤ ਦੀ ਸ਼ੁਰੂਆਤ ਜਿਹੜੀ ਸੀਗੀ ਉਹ ਕੀਤੀ ਗਈ ਸੀ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਅੰਮ੍ਰਿਤਸਰ ਨਗਰ ਨਿਗਮ ਦੀਆਂ ਚੋਣਾਂ ਦੇ ਦੌਰਾਨ ਬਹੁਤ ਜਗ੍ਹਾ ਤੇ ਜਿਹੜੀਆਂ ਨੇ ਉਹ ਵੋਟਾਂ ਜਿਹੜੀਆਂ ਨੇ ਪੈ ਰਹੀਆਂ ਨੇ। ਹਾਲਾਂਕਿ ਜੋ ਉਹਨਾਂ ਵੋਟ ਪਾਉਣ ਦੀ ਸਪੀਡ ਹੈ ਉਹ ਜ਼ਰੂਰ ਘੱਟ ਨਜ਼ਰ ਆ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਜੋ ਹਾਲਾਤ ਨੇ ਉਹ ਜ਼ਰੂਰ ਵਧੀਆ ਬਣੇ ਹੋਏ ਨੇ। ਲੋਕ ਘਰਾਂ ਚੋਂ ਨਿਕਲ ਰਹੇ ਨੇ। ਬੇਸ਼ੱਕ ਸਰਦੀ ਦਾ ਮੌਸਮ ਹੈ, ਸਰਦੀ ਦੇ ਮੌਸਮ ਦੇ ਦੌਰਾਨ ਵੀ ਲੋਕ ਆਪਣੀ ਮੱਤ ਦਾ ਇਸਤੇਮਾਲ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਇਸ ਵਾਰ ਜੋ ਹੈ ਉਹ ਅੰਮ੍ਰਿਤਸਰ ਦੇ ਜੇ 85 ਵਾਰਡ ਨੇ, ਉਹਨਾਂ ਦੇ ਵਿੱਚ ਜਿਹੜਾ ਹੈ ਕੌਂਸਲਰ ਦੀ ਸੀਟ ਦੇ ਉੱਤੇ ਦਾਅਵੇਦਾਰੀ ਜਿਹੜੀ ਹੈ 400 ਤੋਂ ਉੱਪਰ ਉਮੀਦਵਾਰਾਂ ਵੱਲੋਂ ਜਿਹੜੀ ਹੈ ਉਹ ਖੇਡੀ ਗਈ ਹੈ, ਜਿਸ ਵਿੱਚ ਮੁੱਖ ਤੌਰ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਬੀਜੇਪੀ ਦੇ ਉਮੀਦਵਾਰ ਨੇ ਤੇ ਅਕਾਲੀ ਦਲ ਦੇ ਨਾਲ ਨਾਲ ਆਜ਼ਾਦ ਉਮੀਦਵਾਰ ਨੇ। ਉੱਥੇ ਹੀ 8,38,000 ਦੇ ਕਰੀਬ ਜਿਹੜੀਆਂ ਵੋਟਾਂ ਦੇ ਇਸ ਜਗ੍ਹਾ ਦੇ ਉੱਤੇ ਵੋਟਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਵਿੱਚ ਪੈਣਗੀਆਂ। ਹਾਲਾਂਕਿ ਅੰਮ੍ਰਿਤਸਰ ਦੇ ਪੰਜ ਮੇਨ ਕਨਸਟੀਚੁਐਂਸੀ ਨੇ, ਜਿਨ੍ਹਾਂ ਵਿੱਚੋਂ 85 ਜਿਹੜੇ ਨੇ ਉਹ ਕੌਂਸਲਰ ਨਿਕਲ ਕੇ ਸਾਹਮਣੇ ਆਉਂਦੇ ਨੇ। ਪਿਛਲੀ ਵਾਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਨੂੰ ਇੱਥੋਂ ਮੇਅਰ ਮਿਲਿਆ ਸੀ ਅਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ 2022 ਦੇ ਵਿੱਚ ਬਣੀ ਸੀ ਤਾਂ ਉਸ ਵੇਲੇ 37 ਦੇ ਕਰੀਬ ਮੇਅਰ ਜਿਹੜੇ ਸਨ ਉਹ ਬੀਜੇਪੀ ਦੇ ਚਲੇ ਗਏ ਸਨ, ਜਿਸ ਤੋਂ ਬਾਅਦ, ਸੌਰੀ, ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਸਨ, ਜਿਸ ਵਿੱਚ ਤੋਂ ਬਾਅਦ ਜਿਹੜਾ ਸੀਗਾ ਇਸ ਵਾਰ ਫਿਰ ਹੁਣ ਜੋ ਲੋਕ ਨੇ ਉਹ ਜ਼ਰੂਰ ਵੱਧ ਚੜ੍ਹ ਕੇ ਜਿਹੜੀ ਵੋਟ ਪਾਉਣ ਵਾਸਤੇ ਘਰੋਂ ਨਿਕਲ ਰਹੇ ਨੇ। ਬਜ਼ੁਰਗ ਜਿਹੜੇ ਨੇ ਉਹ ਨਿਕਲ ਰਹੇ ਨੇ, ਯੰਗਸਟਰ ਜਿਹੜੇ ਨੇ ਉਹ ਨਿਕਲ ਰਹੇ ਨੇ ਤੇ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਵੀ ਵੋਟ ਪਾਉਣ ਵਾਸਤੇ ਅੰਦਰ ਗਏ ਹੋਏ ਨੇ। ਨਜ਼ਰ ਆ ਰਹੀ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਅੱਜ ਅਸੀਂ ਵੋਟਾਂ ਪਾਉਣ ਲਈ ਪਹੁੰਚੇ ਹਾਂ ਔਰ ਆਪਣੀ ਮਤ ਦਾ ਜਿਹੜਾ ਅਧਿਕਾਰ ਹੈ ਵਰਤੋਂ ਉਹਦੀ ਕੀਤੀ ਹੈ ਵੋਟ ਦੇ ਅਧਿਕਾਰ ਦੀ। ਔਰ ਧੱਕੇਸ਼ਾਹੀ ਸਿਰਫ ਇਹ ਹੈ ਕਿ ਵੋਟਾਂ ਕੱਟੀਆਂ, ਇਲਾਕੇ ਕੱਟੇ ਗਏ ਨੇ, ਲੋਕ ਪਰੇਸ਼ਾਨ ਨੇ, ਅੱਜ ਬਾਹਰੋਂ ਹੋ ਹੋ ਮੁੜ ਰਹੇ ਨੇ। ਕਰੀਬ ਤੁਸੀਂ ਗੱਲ ਲਓ ਕਿ ਤੁਸੀਂ ਲਾਈਨਾਂ ਦੇ ਵਿੱਚ ਲੋਕ ਲੱਗੇ, 4-4, 5-500 ਬੰਦੇ ਦੇ ਵੋਟਾਂ ਹੀ ਹੈ ਨਹੀਂ ਗੀਆਂ। ਕਿਰਨ ਕਲੋਨੀ ਦੀਆਂ ਵੋਟਾਂ ਹੀ ਸਾਡੇ ਇਲਾਕੇ, ਮੈਂ ਆਪਣੇ ਘਰ ਦੀ ਗੱਲ ਕਰ ਰਿਹਾ ਕਿ ਇਹਦੇ ਨਾਲ ਹੀ ਘੱਟੋ ਘੱਟ 2-2.5 ਹਜ਼ਾਰ ਵੋਟ ਕੱਟੀ ਹੈ ਇੱਥੋਂ।
ਕੀ ਕਾਰਨ ਕੀ ਸਮਝਦੇ ਹੋ? ਲੱਗਦਾ ਹੈ ਕਿ ਸਰਕਾਰ ਬੁਖਲਾਹਟ ਸੀਗੀ ਆ?
ਬੁਖਲਾਹਟ 'ਚ ਹੀ ਹੈ ਜੀ, ਮਤਲਬ ਕੋਈ ਤਿਆਰੀ ਨਹੀਂ, ਉਹਨਾਂ ਦਾ ਮਨ ਹੀ ਨਹੀਂ ਇਲੈਕਸ਼ਨ ਕਰਾਉਣ ਨੂੰ। ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨਾਲ ਇਲੈਕਸ਼ਨ ਕਰਾ ਰਹੇ ਆ। ਇਹ ਉਹਨਾਂ ਨੂੰ ਇਹ ਵੀ ਇਹ ਇਲਾਕੇ ਜਿਹੜੇ ਜਿੱਥੇ ਸਟਰੋਂਗ ਹੈ ਜ਼ਿਆਦਾ ਸਿਸਟਮ, ਉੱਥੇ ਵੋਟਾਂ ਹੀ ਘਟਾ ਦਿਓ। ਉਹਦਾ ਤਾਂ ਕੋਈ
ਲੇਕਿਨ ਗੁਰਜੀਤ ਜੀ, ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਵਿੱਚ ਇਸ ਤਰ੍ਹਾਂ ਦੇ ਅਗਰ ਵੋਟਰ ਨੂੰ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ ਮਿਲੇਗਾ ਤਾਂ ਉਹ ਕਿਸ ਤਰ੍ਹਾਂ ਆਪਣੀ ਮਨਪਸੰਦੀ ਜਿਹੜੀ ਆ?
ਦੇਖੋ, ਡੈਮੋਕ੍ਰੇਸੀ ਨਾਂ ਦਾ ਤੇ ਹੈ ਹੀ ਨਹੀਂ, ਤੇ ਡਿਕਟੇਟਰਸ਼ਿਪ ਹੈ ਨਾ। 3 ਸਾਲ ਤੋਂ ਕਾਰਪੋਰੇਸ਼ਨ ਹੀ ਹੈ ਨਹੀਂ, ਨਾ ਕਾਉਂਸਲਰ ਨਾ ਮੇਅਰ, ਸ਼ਹਿਰ ਦੇ ਵਿੱਚ ਗੰਦ ਚਾਰ ਚੁਫੇਰੇ, ਖਿਲਰਿਆ ਪਿਆ ਆ। ਡੈਮੋਕ੍ਰੇਸੀ ਤਾਂ ਹੈ ਹੀ ਨਹੀਂ, ਇਹਦੀ ਡਿਕਟੇਟਰਸ਼ਿਪ ਹੈ। ਔਰ ਇਹ ਡਿਕਟੇਟਰਸ਼ਿਪ ਦੇ ਕਾਰਨ ਹੈ ਕਿ ਸੁਪਰੀਮ ਕੋਰਟ ਦੇ ਕਹਿਣ ਦੇ ਉੱਤੇ, ਮਾਨਯੋਗ ਸੁਪਰੀਮ ਕੋਰਟ ਦੇ ਕਹਿਣ ਤੇ ਇਲੈਕਸ਼ਨ ਹੋ ਰਹੀ ਹੈ। ਇਹਨਾਂ ਦਾ ਤੇ ਮਨ ਹੀ ਨਹੀਂ ਹੈਗਾ ਇਲੈਕਸ਼ਨ ਕਰਾਉਣ।
ਅੱਛਾ ਸਰ, ਉਹ ਕਹਿ ਰਹੇ ਨੇ ਕਿ ਅਸੀਂ ਤਾਂ ਵਿਕਾਸ ਦੇ ਨਾਂ ਤੇ ਵੋਟ ਮੰਗ ਰਹੇ ਹਾਂ, ਜੋ 70 ਸਾਲਾਂ ਦੀ ਆਜ਼ਾਦੀ ਨਹੀਂ ਉਹ ਅਸੀਂ ਕਰਕੇ ਦਿਖਾਇਆ ਤੇ ਇਸ ਕਰਕੇ VOTING ਵਿੱਚ ਆਏ ਹਾਂ।
ਉਹਨਾਂ ਕੋਲ ਦਰਬਾਰ ਸਾਹਿਬ ਚੜ੍ਹ ਕੇ ਦੱਸੋ ਸੂਟ ਕਿੰਨੇ ਵੰਡੇ ਜੀ, ਸ਼ਰਾਬ ਕਿੰਨੀ ਵੰਡੀ ਜੀ, ਤੇ ਪੈਸਾ ਕਿੰਨਾ ਵੰਡਿਆ ਜੀ। ਚਲੋ ਚਲੋ ਦਰਬਾਰ ਸਾਹਿਬ, ਉਹਨਾਂ ਕੋਲ ਧਾਰੀਵਾਲ ਸਾਹਿਬ ਨੂੰ ਆਇਓਗੇ ਇੱਥੇ, ਕਹਿ ਸਕਦੇ ਜੀ ਉੱਥੇ ਆ ਕੇ। ਇਹ ਸਭ ਗੱਲਾਂ ਕਹਿਣ ਦੀਆਂ ਨੇ, ਵਿਕਾਸ ਦੇ ਹੋਵੇ ਤੇ ਇਹ ਵੋਟਾਂ ਨਾ ਕਰਾਉਣ। ਇਹ ਤੇ ਆਪ ਕਹਿੰਦੇ ਵੀ ਕਰਾਓ। ਸੁਪਰੀਮ ਕੋਰਟ ਨੇ ਡਾਂਟ ਕੇ, ਜਦੋਂ ਹਾਈ ਕੋਰਟ ਨੇ ਆਰਡਰ ਕਰਦੇ ਫਿਰ ਸੁਪਰੀਮ ਕੋਰਟ ਗਏ ਜੇ ਸਾਡੀ ਤਿਆਰੀ ਨਹੀਂ ਗੀ। ਜੇ ਬੰਦੇ ਨੇ ਵਿਕਾਸ ਕੀਤਾ ਹੋਵੇ ਤੇ ਉਹਨਾਂ ਦੀ ਲੋੜ ਹੀ ਨਹੀਂ, ਤੇ ਉਹ ਤੇ ਇੱਕ ਚੀਜ਼ ਪੈਂਡਿੰਗ ਹੈ, ਉਹ ਤੇ ਆਪ ਕਹਿਣ ਦਾ ਵੀ ਇਹੋ ਜਿਹੀ ਇਹਨੂੰ ਕੰਪਲੀਟ ਕਰੋ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਗਰ ਤੁਸੀਂ ਆਪਣੇ ਭਵਿੱਖ ਨੂੰ ਬਚਾਉਣਾ ਤੇ ਝਾੜੂ ਤੇ ਵੋਟ ਪਾਓ।
ਆਹੋ, ਤੇ ਉਹਨਾਂ ਦੇ ਕਹਿਣ ਨਾਲ ਥੋੜਾ ਕੋਈ ਲੋਕਾਂ ਦਾ ਹੋਣਾ ਹੈ, ਲੋਕਾਂ ਨੇ ਤੇ ਆਪਣਾ ਫੈਸਲਾ ਲੈਣਾ ਹੈ। ਮੁੱਖ ਮੰਤਰੀ ਦੇ ਕਹਿਣ ਦੇ ਮੁਤਾਬਕ ਤੇ ਪੰਜਾਬ ਬਹੁਤ ਜ਼ਿਆਦਾ ਗੋਰੇ ਇੱਥੇ ਨੌਕਰੀ ਕਰਨ ਆ ਗਏ ਨੇ ਬਹੁਤ ਜ਼ਿਆਦਾ, ਤੇ ਨਸ਼ੇ ਕਿਤੇ ਹੈ ਨਹੀਂ ਕਿ ਮੁੱਖ ਮੰਤਰੀ ਦੇ ਸੁੱਤੇ ਨੇ ਉਹ ਤੇ ਮਤਲਬ ਆਪਣੀ ਮੌਤ 'ਚ ਨੇ। ਉਹਨਾਂ ਨੂੰ ਥੱਲੇ ਜ਼ਮੀਨ ਦਾ ਇੱਕ ਕਿਤੇ ਪਤਾ ਹੀ ਨਹੀਂ ਕਿ ਕੀ ਹੋਣ ਡਿਆ। ਇੱਥੇ ਅੰਮ੍ਰਿਤਸਰ ਦੇ ਵਿੱਚ ਵੇਖ ਲਓ ਵੀ ਕਿੰਨਾ ਨਸ਼ਾ, ਹਰ ਪਿੰਡ ਦੇ ਵਿੱਚ ਨਸ਼ੇ ਨਾਲ ਮੌਤਾਂ ਹੋ ਰਹੀਆਂ। ਮੁੱਖ ਮੰਤਰੀ ਸਾਹਿਬ ਕਹਿ ਰਹੇ ਪੰਜਾਬ ਦਾ ਵਿਕਾਸ ਹੋ ਰਿਹਾ। ਜੇ ਇਹਨਾਂ ਨੂੰ ਆਪਾਂ ਵਿਕਾਸ ਕਹਿੰਦੇ ਆ ਕਿ ਨਸ਼ੇ ਵਿਕਣੇ, ਗੁੰਡਾਗਰਦੀਆਂ ਹੋਣੀਆਂ ਔਰ ਐਕਸਟੋਰਸ਼ਨ ਕਾਲਾਂ ਆਉਣੀਆਂ, ਤੁਸੀਂ ਵੋਟਾਂ ਨਹੀਂ ਕਰਾਉਣੀਆਂ, ਜੇ ਇਹ ਵਿਕਾਸ ਹੈ ਤੇ ਫਿਰ ਮੁੱਖ ਮੰਤਰੀ ਸਾਹਿਬ ਕਿਸੇ ਹੋਰ ਦੁਨੀਆ 'ਚ ਚਲੇ ਜਾਣ। ਇਹ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਬਹੁਤਾ ਚਿਰ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ।
ਬੀਜੇਪੀ ਕਹਿ ਰਹੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੇ ਨਾਂ ਦੇ ਉੱਤੇ ਵੋਟ ਪਾਓ ਜੀ।
ਗੁਰਜੀਤ ਜੀ, ਕਿੰਨੀਆਂ ਕਿੰਨੀਆਂ ਸੀਟਾਂ ਆ ਰਹੀਆਂ? ਰਾਮ ਮੰਦਰ ਦੇ ਨਾਂ ਤੇ ਵੋਟ ਮੰਗੀ ਜਾਏ।
ਮੈਂ ਨਾ ਇਹ ਦੇਖੋ, ਆਹ ਜਿਹੜੀ ਨਗਰ ਨਿਗਮ ਦੀ ਇਲੈਕਸ਼ਨ ਹੈ ਨਾ, ਇਹ ਇਲੈਕਸ਼ਨ ਹੁੰਦੀ ਹੈ ਲੋਕਲ ਬੰਦਿਆਂ ਦੀ ਇਲੈਕਸ਼ਨ, ਦੂਜਾ ਪਾਰਟੀ ਦੀ ਇਲੈਕਸ਼ਨ। ਰਾਮ ਮੰਦਿਰ ਦੀ ਇਲੈਕਸ਼ਨ ਦੇ ਉੱਤੇ ਉਹ ਉੱਥੋਂ ਵੀ ਹਾਰ ਗਏ, ਅਯੋਧਿਆ ਤੋਂ ਵੀ। ਉਹਨਾਂ ਨੂੰ ਸਮਝ ਨਹੀਂ ਲੱਗਦੀ ਜੇ ਰਾਮ ਜੀ ਕਿੰਨਾ ਨਾਲ ਨੇ, ਰਾਮ ਜੀ ਕਣ ਕਣ 'ਚ ਵਸੇ ਨੇ। ਉਹ ਆਪਣਾ ਬ੍ਰਾਂਡ ਨਾ ਬਣਾਉਣ ਇਸ ਗੱਲ ਨੂੰ, ਰਾਮ ਜੀ ਸਾਰਿਆਂ ਦੇ ਨੇ, ਕਿਸੇ ਇੱਕ ਦੇ ਰਾਮ ਜੀ ਨਹੀਂਗੇ। ਇਹ ਰਾਮ ਜੀ ਨੇ ਸਾਨੂੰ ਅੱਗੇ ਇੱਥੇ ਲੋਕ ਸਭਾ ਜਿਤਾਈ ਸੀ, ਇਹਨਾਂ ਨੂੰ ਪਤਾ ਨਹੀਂ ਲੱਗਦਾ
ਕਿੰਨੀਆਂ
ਸਲੋ ਚੱਲਣ ਡਈ ਵੋਟਿੰਗ, ਬੜੀ ਸਲੋ ਚੱਲ ਰਹੀ ਹੈ, ਲੋਕੀ ਵੋਟ ਪਾਉਣ ਨਹੀਂ ਆਉਂਦੇ, ਬੜੇ ਘੱਟ ਆ ਰਹੇ।
ਜੀ ਇਸ ਗੱਲ ਦਾ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਪਾਉਣ ਲਈ ਨਿਕਲੋ। ਕੁਝ ਆੜੀ ਵੋਟਰ ਲੋਕੀ ਆ ਰਹੇ ਨੇ ਪਰ ਬਾਹਰੋਂ ਮੁੜ ਮੁੜ ਜਾ ਰਹੇ ਨੇ ਕਈ, ਕਾਫੀ 25-30%।
ਨਹੀਂ, VOTING ਕੱਟੀ ਕਿਉਂ ਗਈ ਹੈ, ਕਿਉਂ ਕੱਟੀਆਂ ਗਈਆਂ?
ਇਹ ਤੇ ਹੁਣ ਇਹ ਦੱਸ ਸਕਦੇ ਇਹਨਾਂ ਨੂੰ ਇਹ ਵੀ ਘੱਟ ਘੱਟ ਲੋਕਾਂ ਕੋਲ ਜਾਣਾ ਪਊਗਾ। ਹੁਣ ਵਿਰੋਧ ਤੇ ਹੈਗਾ ਹੀ ਆ। ਜੇ ਫਰਜ਼ ਕਰੋ 1000 ਦੇ 75 ਦਾ ਵਿਰੋਧ ਹੈ ਤੇ ਜੇ ਉਹ 300 ਕੱਟ ਦੇਣਗੇ ਤੇ ਮੰਨ ਲਓ ਕਿ ਹੋਰ ਵੀ ਉਹਦੇ ਚੋਂ 200-250 ਬੰਦੇ ਤੱਕ ਨਹੀਂ ਅਪਰੋਚ ਕਰਨਾ ਪਊ, ਜਾਂ ਉਹਨਾਂ ਨੂੰ ਮਤਲਬ ਮੈਨੇਜ ਕਰਨਾ ਸੌਖਾ ਦੂਜਿਆਂ ਨੂੰ।
ਗੁਰਜੀਤ ਜੀ, ਕਿੰਨੀਆਂ ਸੀਟਾਂ ਆ ਰਹੀਆਂ ਸ਼ਾਮ ਤੱਕ?
65 ਸੀਟਾਂ ਸੀ ਲਵਾਂਗੇ।
ਤੁਹਾਡੀ ਅਵਾਰਡ ਸੀਗੀ, ਉਹ ਬੜਾ ਪਿਆਰ ਸੀਗਾ।
ਕਾਰਨ 65 ਦਾ ਕਿਵੇਂ ਅੰਕੜਾ ਆ ਗਿਆ ਜੀ?
65 ਦਾ ਅੰਕੜਾ ਮੈਂ ਤੁਹਾਨੂੰ ਮੈਂ ਦੱਸਦਾ ਇਹਦਾ ਬੜਾ ਸਿੱਧਾ ਜਿਹਾ ਮਤਲਬ ਗੱਲ ਹੈਗੀ ਹੈ।
65 ਦਾ ਤੁਹਾਡੀ ਲੜਾਈ ਹੋਈ ਸੀ।
ਸਾਡੇ ਦੇਖੋ ਜਿਹੜੇ ਕੌਂਸਲਰ ਰਹੇ ਹੈ ਉਹਨਾਂ ਨੇ ਉਦੋਂ ਕੰਮ ਕੀਤਾ। ਸਾਡੇ 64 ਕੌਂਸਲਰ ਸੀ, ਉਹਨਾਂ ਨੇ ਬਹੁਤ ਕੰਮ ਕੀਤਾ ਸੀ। ਚਲੋ ਉਹਨਾਂ ਚੋਂ ਕਈ ਆਮ ਆਦਮੀ 'ਚ ਚਲੇ ਗਏ, ਪਰ 40-42 ਕੌਂਸਲਰ ਸਾਡੇ ਉਸ ਸਮੇਂ ਦੇ ਜਿਹੜੇ ਜਿਨ੍ਹਾਂ ਨੇ ਪੂਰਨ ਤੌਰ ਤੇ ਇਲਾਕੇ ਦਾ ਵਿਕਾਸ ਕਰਾਇਆ ਤੇ ਲੋਕਾਂ ਨੂੰ ਪਤਾ ਹੈ ਇਹਨਾਂ ਦਾ ਕੋਈ ਵੀ ਬੰਦਾ ਉਹਨਾਂ ਇਲਾਕਿਆਂ 'ਚ ਕੰਮ ਨਹੀਂ ਕੀਤਾ 3 ਸਾਲਾਂ ਤੋਂ। ਜਾਂ ਤੇ ਇਹ ਕੁਛ ਆਪਣਾ ਹੀ ਬੰਦੇ ਅੱਗੇ ਲਾ ਕੇ ਕੰਮ ਕਰਾ ਦਿੰਦੇ ਤਾਂ ਵੀ ਇਹਨਾਂ ਨੂੰ ਕੋਈ ਆਸ ਉਮੀਦ ਪਾਈ ਸੀ। ਇੱਕ ਤਾਂ ਸਾਡੀ ਜਿਹੜਾ ਅੰਕੜਾ ਉਹ ਇਸ ਤਰੀਕੇ ਨਾਲ ਹੈ।
ਦੂਜੀ ਗੱਲ ਇਹ ਹੈ ਵੀ ਲੋਕਾਂ ਨੂੰ ਜਿੱਦਾਂ ਦੀ ਐਕਸਟੋਰਸ਼ਨ ਕਰ ਰਹੀ ਹੈ, ਜਿੱਦਾਂ ਦੇ ਹਾਲਾਤ ਪੈਦਾ ਹੋ ਰਹੇ ਆ, ਉਹ ਕਿਤੇ ਨਾ ਕਿਤੇ ਸਾਨੂੰ ਜਿਹੜਾ ਉਸ ਚੀਜ਼ ਦਾ ਲੋਕਾਂ ਨੂੰ ਇਹ ਹੈ ਵੀ ਸੈਕੂਲਰ ਥਾਟ ਵਾਲੇ ਬੰਦੇ ਲੈ ਕੇ ਆਓ, ਜਿਹੜੇ ਬੰਦੇ ਇਹਨਾਂ ਨੂੰ ਕੰਟਰੋਲ ਕਰ ਸਕਦੇ, ਜਿਹੜੀ ਗੱਲ ਕਰ ਸਕਦੇ ਉੱਤੇ ਗੱਲ ਕਰੋ। ਇੱਕ ਵੀ ਬੰਦੇ ਦਾ ਕੋਈ ਇਹਨਾਂ ਦਾ ਬਿਆਨ ਵੇਖਿਆ, ਕੋਈ ਭ੍ਰਿਸ਼ਟਾਚਾਰ ਤੇ ਆਇਆ ਹੋਵੇ, ਕੋਈ ਨਸ਼ੇ ਤੇ ਆਇਆ ਹੋਵੇ, ਕੋਈ ਦੜੇ ਸੱਟੇ ਤੇ ਆਇਆ ਹੋਵੇ?
ਉਹ ਕਹਿੰਦੇ ਕਿ ਅਸੀਂ ਬੰਦੇ ਇੰਨੇ ਫੜਦੇ, ਭ੍ਰਿਸ਼ਟਾਚਾਰੀ ਅੰਦਰ ਕਰ ਦਿੱਤੇ ਤੇ ਫੇਰ ਕੀ ਲੋੜ ਹੈ?
ਇਹਨਾਂ ਦੇ ਇੱਕ ਉਹਨਾਂ ਕੋਲ ਕੁੰਵਰ ਵਿਜੇ ਪ੍ਰਤਾਪ ਜੀ ਦੀ ਇੰਟਰਵਿਊ ਵੇਖੋ, ਉਹਦੇ ਜਵਾਬ ਦੇ ਲਓ, ਫਿਰ ਅਸੀਂ ਵੀ ਦੱਸ ਦਿਆਂਗੇ ਤੁਹਾਨੂੰ।
ਦੂਜੀ ਜੀ, ਤੁਹਾਡੀ ਵਾਰਡ ਸੀਗੀ, ਤੁਹਾਨੂੰ ਬਹੁਤ ਪਿਆਰ ਵੀ ਮਿਲਦਾ ਰਿਹਾ ਇਸ ਵਾਰਡ ਤੋਂ, ਕੀ ਉਮੀਦ ਰੱਖਦੇ ਹੋ?
ਨਹੀਂ, ਜਿੱਤਾਂਗੇ ਵਾਰਡ ਅਸੀਂ ਜਿੱਤਾਂਗੇ ਔਰ ਮੈਨੂੰ ਲੋਕਾਂ ਤੇ ਉਮੀਦ ਹੈ ਔਰ ਸਾਡੇ ਕੰਮਾਂ ਤੇ ਉਮੀਦ ਹੈ।
ਅੱਛਾ ਸਰ, ਅਜਨਾਲੇ ਰਾਤੀ ਫਾਇਰਿੰਗ ਹੋਈ ਹੈ, ਲਾਅ ਐਂਡ ਆਰਡਰ ਨੂੰ ਉੱਥੇ ਕਿਵੇਂ ਦੇਖਦੇ?
ਫਾਇਰਿੰਗ ਹੋਈ ਹੈ।
ਇਹ ਤੇ ਧਾਰੀਵਾਲ ਸਾਹਿਬ ਦੱਸਣ। ਅਜਨਾਲੇ ਫਾਇਰਿੰਗ ਹੋ ਰਹੀ, ਅਜਨਾਲੇ ਥਾਣੇ ਦੇ ਉੱਤੇ ਬੰਬ ਡਿੱਗ ਰਹੇ ਆ, ਥਾਣੇ ਦੇ ਬੰਬ ਡਿੱਗ ਰਹੇ ਨੇ। ਇਹ ਤੇ ਧਾਰੀਵਾਲ ਨੂੰ ਪੁੱਛੋ ਨਾ ਵੀ ਕਿੱਥੇ ਲਾਅ ਐਂਡ ਆਰਡਰ। ਹਰ 8ਵੇਂ 10ਵੇਂ ਵਪਾਰੀ ਨੂੰ, 5ਵੇਂ 7ਵੇਂ ਵਪਾਰੀ ਨੂੰ ਐਕਸਟੋਰਸ਼ਨ ਕਾਲਾਂ ਆ ਰਹੀਆਂ ਨੇ, ਲਾਅ ਐਂਡ ਆਰਡਰ ਕਿੱਥੇ ਹੈਗਾ?
ਉਹ ਕਹਿ ਰਹੇ ਕਿ ਲਾਅ ਐਂਡ ਆਰਡਰ ਸਥਿਤੀ ਸਭ ਤੋਂ ਜ਼ਿਆਦਾ ਜਿਹੜੀ ਹੈ ਸ਼ਾਂਤੀ ਸਾਡੇ ਟਾਈਮ ਤੇ ਹੋਈ ਹੈ।
2 ਨੰਬਰ ਤੇ ਪੰਜਾਬ।
ਇਹ ਮੇਰਾ ਖਿਆਲ ਹੈ ਵੀ ਥਾਣਿਆਂ 'ਚ ਬੰਬ ਡਿੱਗਣੇ ਇਹਨਾਂ ਨੂੰ ਇਹ ਸ਼ਾਂਤੀ ਗਿਣਦੇ ਨੇ, ਜੇ ਐਕਸਟੋਰਸ਼ਨ ਕਾਲਾਂ ਨੂੰ ਇਹ ਸ਼ਾਂਤੀ ਗਿਣਦੇ ਨੇ। ਦਹਿਸ਼ਤ ਦਾ ਮਾਹੌਲ ਹੈ, ਜਿੱਥੇ ਕੋਈ ਮਰਜ਼ੀ ਚੇਨੀ ਲਾ ਲੇ, ਜਿੱਥੇ ਕੋਈ ਮਰਜ਼ੀ ਮਾਰਦੇ ਖੱਪਦੇ, ਕੋਈ ਨਿਆਂ ਹੈ? ਨਿੱਤ ਦਿਨ ਅੱਗੇ ਦੇਖੋ ਚੁਣੇ ਨੁਮਾਇੰਦੇ ਤੇ ਲੋਕ ਫੇਰ ਵੀ ਥੋੜਾ ਜਿਹਾ ਪਰਹੇਜ਼ ਕਰਦੇ ਸੀ, ਨਿੱਤ ਦਿਨ ਸਰਪੰਚਾਂ ਦੇ ਕਤਲ ਹੋ ਰਹੇ ਨੇ, ਚਿੱਟੇ ਦਿਨ ਹੋ ਰਹੇ ਨੇ।
ਅੱਛਾ ਸਰ, ਤੁਹਾਡਾ ਮੇਅਰ, ਅੱਛਾ ਇੱਕ ਸਵਾਲ ਹੈ ਜੀ, ਤੁਸੀਂ ਦਾਅਵੇ ਕਰ ਰਹੇ ਹੋ, ਤੁਹਾਡਾ ਮੇਅਰ ਕੌਣ ਹੋਏਗਾ?
ਇਹਨੂੰ ਲਾਅ ਐਂਡ ਆਰਡਰ ਕਹਿੰਦੇ ਨੇ? ਇਹ ਪਾਰਟੀ ਹਾਈ ਕਮਾਂਡ ਔਰ ਸਾਡੀ ਸੀਨੀਅਰ ਲੀਡਰਸ਼ਿਪ ਬਹਿ ਕੇ ਡਿਸਾਈਡ ਕਰੇ।
ਨਹੀਂ, ਪਰ ਫਿਰ ਵੀ ਕੁਝ ਨਾਮ ਸਾਹਮਣੇ ਆਏ ਹੋਣਗੇ ਜੀ।
ਨਹੀਂ, ਇਦਾਂ ਦੀ ਕੁਛ ਨਹੀਂ ਨਾ ਹੁੰਦਾ। ਜੇ ਪਹਿਲਾਂ ਤੋਂ ਪਹਿਲਾਂ ਜਿੱਤੀਏ ਆਪਾਂ, ਸ਼ਾਮੀ 4 ਰਹਿ ਗਏ, ਮੇਰਾ ਖਿਆਲ ਹੈ ਵੀ 5-7 ਘੰਟੇ ਰਹਿ ਗਏ ਨੇ, ਤੇ ਫਿਰ ਆਪਾਂ ਤੁਹਾਨੂੰ ਨਾਮ ਹੀ ਦੱਸਾਂਗੇ।
ਅੱਛਾ, ਇੱਕ ਹੋਰ ਚੀਜ਼ ਹੈ ਕਿ ਜੇਕਰ ਮੇਅਰ ਤੁਹਾਡਾ ਬਣਦਾ, ਤੁਸੀਂ ਸਮਝਦੇ ਹੋ ਕਿ ਸਰਕਾਰ ਜਿਹੜੀ ਸਟੇਟ ਦੇ ਵਿੱਚ ਆਮ ਆਦਮੀ ਪਾਰਟੀ ਦੀ, ਫਿਰ ਤੁਸੀਂ ਕੰਮ ਕਿਵੇਂ ਕਰੋਗੇ? ਤੇ ਫੰਡ ਨਹੀਂ ਦੇਣਗੇ?
ਜਿੱਦਾਂ ਕਿ ਮੈਂ ਕਰਦਾ ਉਦਾਂ ਹੀ ਕਰਾਂਗੇ।
ਨਹੀਂ, ਤੁਸੀਂ ਤੇ ਚਲੋ ਕੇਂਦਰ ਦੇ,
ਲੋਕ ਸਭਾ ਤੇ ਉਹ ਵੀ ਫਿਰ ਤੁਸੀਂ ਕਹਿ ਦੋ ਕਿ ਬੀਜੇਪੀ ਦੀ ਹੈ।
ਹਾਂਜੀ, ਨਹੀਂ ਪਰ ਉਹ ਮੋਦੀ ਦੇ ਨਾਂ ਦੇ ਉੱਤੇ ਵੋਟ ਮੰਗੀ ਜਾ ਰਹੀ, ਬੀਜੇਪੀ ਵਾਲੇ ਕਹਿ ਰਹੇ ਕਿ ਮੋਦੀ ਜੀ ਦੇ ਵਿਕਾਸ ਦੇ ਨਾਂ ਤੇ ਵੋਟ ਪਾਣੀ ਹੈ।
ਇਹ ਸਾਨੂੰ ਕੰਮ ਕਰਨਾ ਆਉਂਦਾ ਹੈ, ਅਸੀਂ ਕਰਾਂਗੇ। ਮੈਂ ਗੱਲ ਤੇ ਦੱਸਤੀ ਹੈ, ਉਹ ਤੇ ਫਿਰ ਵਿਕਾਸ ਮੈਂ ਕਰਾਇਆ। ਜੇ ਮੋਦੀ ਦਾ ਵਿਕਾਸ ਤੇ ਫਿਰ ਉੱਥੇ ਕਿਉਂ ਨਹੀਂ ਹੋ ਗਿਆ ਗੁਰਦਾਸਪੁਰ 'ਚ?
ਹੂੰ
ਗੁਰਦਾਸਪੁਰ ਪੁੱਛੋ ਨਾ, ਉੱਥੇ ਸਨੀ ਦਿਓਲ ਨੂੰ ਦੁਬਾਰਾ ਕਿਉਂ ਨਹੀਂ ਖੜਾ ਕੀਤਾ?
ਹੂੰ
ਸੋਮ ਪ੍ਰਕਾਸ਼ ਜੀ ਨੂੰ ਉੱਥੋਂ ਕਿਉਂ ਨਹੀਂ ਦੁਬਾਰਾ ਖੜਾ ਕੀਤਾ? ਜੇ ਵਿਕਾਸ ਦੀ ਗੱਲ ਸੀ, ਤੁਹਾਨੂੰ ਬਾਹਰੋਂ ਕੋਈ ਬੰਦੇ ਲੈਣੇ ਪੈ ਰਹੇ ਆ, ਫਿਰ ਮੋਦੀ ਦੇ ਨਾਂ ਤੇ ਕਿਸੇ ਬੰਦੇ ਨੂੰ ਟਿਕਟ ਦੇ ਕੇ ਵਰਕਰ ਨੂੰ ਦੇ ਕੇ ਖੜਾ ਕਰ ਦੋ।
ਹੂੰ ਹੂੰ।
ਇਹ ਬੰਦਿਆਂ ਦੀ ਗੱਲ ਹੁੰਦੀ ਹੈ ਜਿਨ੍ਹਾਂ ਨੇ ਕੰਮ ਕਰਨੇ ਹੁੰਦੇ, ਕੰਮ ਕਰਨ ਵਾਲੇ ਬੰਦੇ ਚਾਹੀਦੇ ਹੁੰਦੇ ਆ, ਉਹਨਾਂ ਨੂੰ ਪਤਾ ਕਿੱਦਾਂ ਕਰਨਾ।
ਸਾਡੀ ਵੀ ਵੋਟ ਨਹੀਂ ਹੈ। ਮਤਲਬ ਇਲੈਕਸ਼ਨ ਦੇ ਵਿੱਚ and now we are not having vote, so naturally ਅਸੀਂ ਆਏ ਹਾਂ, ਹੈ ਨਾ, ਤੇ ਹੁਣ ਆ ਕੇ ਵੇਖਿਆ ਕਿ ਇੱਥੇ ਵੋਟ ਹੀ ਨਹੀਂ ਹੈਗੀ and this is very wrong, this is very wrong and this is our right and we should use our right, ਪਰ ਸਾਨੂੰ ਯੂਜ਼ ਹੀ ਨਹੀਂ ਕਰਨ ਦਿੱਤਾ ਗਿਆ।
ਮੈਮ, ਕੀ ਕਹਿਣਾ ਚਾਹੋਗੇ? ਤਰਕ ਕੀ ਦੇ ਰਹੇ ਨੇ ਵੋਟ ਨਾ ਹੋਣ ਦਾ?
They have not given any logic.
ਦੱਸਣ ਵਾਲਾ ਹੀ ਨਹੀਂ।
ਹਾਂ, ਉਹਨਾਂ ਕੋਲ ਤੇ ਕੁਝ ਵੀ ਨਹੀਂ ਹੈ, ਕੋਈ ਜਵਾਬ ਹੀ ਨਹੀਂ ਹੈਗਾ, ਬਟ this is wrong.
ਨਹੀਂ, ਪਰ ਕਾਰਨ ਕੀ ਹੈ? ਲਾਸਟ ਟਾਈਮ ਤੇ ਇੱਥੇ ਵੋਟ ਪਾ ਕੇ ਗਏ। ਹਾਂਜੀ, ਬਿਲਕੁਲ।
ਬਿਲਕੁਲ ਬਿਲਕੁਲ, ਇੱਥੇ ਵੋਟ ਪਾਈ ਹੈ ਐਂਡ ਸਾਡੀ 7-8 ਵੋਟ ਹੈਗੀਆਂ ਸੀ ਤੇ ਦੋ ਸਿਰਫ ਹੈਗੀਆਂ ਤੇ ਅਸੀਂ ਦੋਨੋਂ ਆਏ ਵੋਟ ਪਾਉਣ ਲਈ, ਹੈ ਹੀ ਨਹੀਂ ਉਹ ਸਾਡੀ ਵੋਟ।
ਕਿੰਨੀਆਂ ਵੋਟ ਸੀਗੀਆਂ?
ਤੇ ਤੁਹਾਨੂੰ ਕੋਈ ਇੰਟੀਮੇਸ਼ਨ ਦਿੱਤੀ ਗਈ ਸੀ?
ਕੋਈ ਬਿਲਕੁਲ ਵੀ ਨਹੀਂ, ਕੁਝ ਵੀ ਨਹੀਂ, ਸਾਨੂੰ ਪਤਾ ਹੀ ਨਹੀਂ।
ਨਹੀਂ, ਪਰ ਪਰ ਉਹ ਕਹਿੰਦੇ ਕਿ ਇਸ ਵਾਰ ਸਾਰੀ ਵੋਟਰ ਲਿਸਟ ਤਸਦੀਕ ਕਰਕੇ ਕੀਤੀ ਹੈ।
ਔਰ ਨਹੀਂ, ਬਿਲਕੁਲ ਨਹੀਂ। ਸਾਡੀ ਦੇਖੋ, ਸਾਡੇ ਤੁਹਾਡੇ ਸਾਹਮਣੇ ਹੀ ਹੈ, ਅਸੀਂ ਵੋਟ ਪਾਉਣ ਆਏ ਹਾਂ। ਤੁਸੀਂ ਕਨਫਰਮ ਕਰ ਸਕਦੇ ਹੋ, ਸਾਨੂੰ ਵੋਟ ਨਹੀਂ ਪਾਉਣ ਦਿੱਤੀ ਗਈ ਕਿਉਂਕਿ ਸਾਡੀ ਵੋਟ ਕੱਟੀ ਗਈ ਕਹਿ ਰਹੇ।
You have valid ID?
ਬਿਲਕੁਲ, of course, this is our ID. You can see, this is our ID.
ਮਿਲੀ ਨਹੀਂ ਜੀ ਵੋਟ ਇਹਨਾਂ ਦੀ?
ਹਾਂ, ਹੈ ਹੀ ਨਹੀਂ।
ਸਾਰੀਆਂ ਲਿਸਟਾਂ ਇਲਾਕਾ ਕਿਹੜਾ ਪੈਂਦਾ?
ਹੂੰ ਹੂੰ ਗੁਰੂ ਰਾਮਦਾਸ ਐਵਨਿਊ।
ਮਿਲੀ ਨਹੀਂ। ਅੱਛਾ, ਤੇ ਬਾਕੀ ਤੁਹਾਡੇ ਆਂਢ ਗੁਆਂਢ ਦੀ ਵੋਟ ਪੈ ਰਹੀ ਹੈ?
ਆਂਢ ਗੁਆਂਢ ਕੀ, ਸਾਡੇ ਘਰ ਦੇ ਵਿੱਚੋਂ ਦੋ ਵੋਟਾਂ ਪਾ ਗਏ ਆ।
ਹਾਂਜੀ।
ਹਾਂਜੀ।
ਦੋ ਵੋਟਾਂ ਸਾਡੇ ਘਰੋਂ ਪਈਆਂ ਨੇ ਤੇ ਬਾਕੀ ਸਾਡੀਆਂ ਸੱਤ ਵੋਟਾਂ ਜਿਹੜੀਆਂ ਵਿੱਚੋਂ ਕੱਟ ਹੀ ਦਿੱਤੀਆਂ ਨੇ।
ਬਹੁਤ ਪ੍ਰੋਬਲਮ ਆਈ ਹੈ।
ਅੱਛਾ, ਕਾਰਨ ਕੀ ਹੈ ਕਿ ਤੁਸੀਂ ਕਿਸ ਪੋਲੀਟੀਕਲ ਪਾਰਟੀ ਨੂੰ ਬਿਲੋਂਗ ਕਰਦੇ ਹੋ?
ਨਹੀਂ, ਬਿਲਕੁਲ ਨਹੀਂ, ਕਿਸੇ ਪੋਲੀਟੀਕਲ ਪਾਰਟੀ ਨੂੰ ਬਿਲੋਂਗ
ਨਹੀਂ, ਅਸੀਂ ਨਹੀਂ ਕਿਸੇ।
ਹਾਂਜੀ, ਨਹੀਂ, ਤੁਸੀਂ ਕਿਸੇ ਪੋਲੀਟੀਕਲ ਪਾਰਟੀ ਤੋਂ ਬਿਲੋਂਗ ਕਰਦੇ, ਇਸ ਤਰ੍ਹਾਂ ਇਸ ਕਰਕੇ ਹੋਇਆ ਤੁਹਾਡੇ ਨਾਲ?
ਕਰਦੇ ਬਟ ਨਹੀਂ, ਵੈਸੇ ਅਸੀਂ ਕਾਂਗਰਸ ਨੂੰ ਸਪੋਰਟ ਕਰ ਰਹੇ ਹਾਂ ਤੇ ਬਟ ਅਦਰਵਾਈਜ਼ ਹੈ ਨਾ, ਐਦਾਂ ਨਹੀਂ ਕੋਈ ਗੱਲ ਹੈ ਕਿ ਅਸੀਂ ਮਤਲਬ ਇਸ ਕਰਕੇ ਹੋਇਆ। But
You have any political background, so that's why?
No political background. Yes, our relatives, they are here. ਉਹ ਉਹਨਾਂ ਦੀ ਕਾਉਂਸਲਰ ਦੀ ਇਲੈਕਸ਼ਨ ਲੜ ਰਹੇ ਹੈ।
But why they are targeting you?
This I don't know <laughs> ਕਿ why we are targeted. This I don't know.
Online we check ਕੀਤੇ।
But
ਜੀ ਬਿਲਕੁਲ, ਅੰਮ੍ਰਿਤਸਰ ਦੇ ਜੋ ਮੈਂਬਰ ਪਾਰਲੀਮੈਂਟ ਨੇ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ 85 ਦੇ 65 ਦੇ ਕਰੀਬ ਜਿਹੜੀਆਂ ਨੇ ਉਹ ਸੀਟਾਂ ਕਾਂਗਰਸ ਨੂੰ ਆਉਣ ਜਾ ਰਹੀਆਂ ਨੇ, ਕਿਉਂਕਿ ਲੋਕਾਂ ਦੇ ਵੱਲੋਂ ਜਿਹੜਾ ਹੈ ਮੈਂਡੇਟ ਜਿਹੜਾ ਹੈ ਉਹ ਕਾਂਗਰਸ ਨੂੰ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਤੋਂ ਜੋ ਲੋਕਾਂ ਨੂੰ ਉਮੀਦਾਂ ਸਨ ਉਹ ਤੇ ਬਿਲਕੁਲ ਖਰੀ ਉਤਰਦੀ ਹੋਈ ਨਜ਼ਰ ਨਹੀਂ ਆ ਰਹੀ। ਲੇਕਿਨ ਇੱਕ ਪਰਿਵਾਰ ਇੱਥੇ ਪਹੁੰਚਿਆ ਜਿਨ੍ਹਾਂ ਵੱਲੋਂ ਪੂਰੀ ਤਰ੍ਹਾਂ ਨਾਲ ਐਲੀਗੇਸ਼ਨ ਲਗਾਏ ਗਏ ਕਿ ਉਹਨਾਂ ਨੂੰ ਵੋਟਾਂ ਜਿਹੜੀਆਂ ਨੇ ਉਹ ਇੱਥੇ ਨਹੀਂ ਮਿਲ ਪਾਈਆਂ। 7 ਵੋਟਾਂ ਦੇ ਕਰੀਬ ਉਹਨਾਂ ਦੀਆਂ ਇਹ ਪਰਿਵਾਰ ਦੀਆਂ ਵੋਟਾਂ ਸਨ, ਜਿਨ੍ਹਾਂ ਵਿੱਚੋਂ 2 ਵੋਟਾਂ ਹੀ ਸਿਰਫ ਉਹ ਇਸ ਵਿੱਚ ਪਾ ਪਾਏ ਨੇ, ਲੇਕਿਨ ਬਾਕੀ ਦੀਆਂ ਵੋਟਾਂ ਜਿਹੜੀਆਂ ਉਹ ਨਜ਼ਰ ਨਹੀਂ ਆ ਪਾਈਆਂ। ਇਹ ਪਹਿਲਾ ਮਾਮਲਾ ਨਹੀਂ ਔਰ ਇੱਕ ਇੱਕ ਜਗ੍ਹਾ ਦਾ ਮਾਮਲਾ ਨਹੀਂ ਹੈ ਕਿ ਜੇਕਰ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਵੇ, ਜਗ੍ਹਾ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਜ਼ਰੂਰ ਆ ਰਹੀਆਂ ਨੇ। ਲੇਕਿਨ ਕਿਤੇ ਨਾ ਕਿਤੇ ਗੁਰਜੀਤ ਸਿੰਘ ਔਜਲਾ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੋ ਕਾਂਗਰਸ ਦਾ ਮੇਅਰ ਜਿਹੜਾ ਹੈ ਉਹ ਜ਼ਰੂਰ ਬਣਨ ਜਾ ਰਿਹਾ ਔਰ ਉਹਨਾਂ ਵੱਲੋਂ ਕਿਹਾ ਗਿਆ ਕਿ 65 ਦੇ ਕਰੀਬ ਜਿਹੜੀਆਂ ਸੀਟਾਂ ਸ਼ਾਮ ਤੱਕ ਜਿਹੜੀਆਂ ਨੇ ਉਹ ਸਾਫ਼ ਹੋ ਜਾਣਗੀਆਂ ਤੇ ਕਾਂਗਰਸ ਦੇ ਕੰਮਾਂ ਨੂੰ ਲੋਕ ਜਿਹੜੇ ਨੇ ਉਹ ਵੋਟਾਂ ਪਾਉਂਦੇ ਹੋਏ ਵੀ ਨਜ਼ਰ ਆਉਣਗੇ। ਕੈਮਰਾ ਪਰਸਨ ਵਜਦਨਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।